ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਬੀਐਸ ਹੈਰੀ ਤੇ ਤੁਸੀਂ ਦੇਖ ਰਹੇ ਹੋ Punjab Today News ਚੈਨਲ। ਅੱਜ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਸਵੇਰੇ ਦੀ ਗੱਲ ਕਰੀਏ, ਜੋ ਘਟਨਾ ਜਿਹੜੀ ਕਿ ਸਵੇਰ ਤੋਂ ਪੰਜ ਤੋਂ ਛੇ ਵਜੇ ਦੀ ਦੱਸੀ ਜਾ ਰਹੀ ਹੈ, ਨਗਾਵਾਂ ਤੇ ਚਤਰਨਗਰ ਦੇ ਪਿੰਡ ਦੌਰਾਨ ਜੋ ਹੈ ਜ਼ਮੀਨੀ ਜਾਇਦਾਦ ਦੇ ਕਾਰਨ ਆਪਸੀ ਜੋ ਝਗੜੇ ਦੌਰਾਨ ਜੋ ਹੈ, ਕਹਿਣ ਦਾ ਭਾਵ ਦੋ ਧਿਰਾਂ ਦੇ ਵਿੱਚ ਆਪਸੀ ਜੋ ਹੈ ਖੂਨੀ ਝੜਪ ਜਿਹੜੀ ਹੋਈ ਹੈ, ਜਿਸ ਦੌਰਾਨ ਦੱਸਦੇ ਕਿ ਤਿੰਨ ਵਿਅਕਤੀਆਂ ਦੀ ਜਿਹੜੀ ਹੈਗੀ ਮੌਤ ਹੋਈ ਹੈ। ਤੇ ਇਸ ਦੌਰਾਨ ਦੱਸਦੇ ਕਿ ਦੋ ਵਿਅਕਤੀ ਜਿਹੜੇ ਹੈਗੇ ਅ, ਜ ਕਾਫੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਜਿਹੜੇ ਹੈਗੇ ਤੇ ਸਰਕਾਰੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਦਾਖਲ ਕੀਤਾ ਗਿਆ। ਇਸ ਦੌਰਾਨ ਦੱਸ ਦਈਏ ਕਿ ਕਾਫੀ ਲੰਬੇ ਸਮੇਂ ਤੋਂ ਜ਼ਮੀਨੀ ਜਾਇਦਾਦ ਪਿੱਛੇ ਜਿਹੜਾ ਹੈਗਾ ਕਾਫੀ ਜੋ ਹੈ ਝਗੜਾ ਜੋ ਕਾਫੀ ਸਮੇਂ ਤੋਂ ਚੱਲ ਰਿਹਾ ਸੀਗਾ। ਅੱਜ ਆਪਸੀ ਦੋ ਧਿਰਾਂ ਦੇ ਵਿੱਚ ਜੋ ਲੜਾਈ ਹੋਣ ਦੇ ਕਾਰਨ ਜੋ ਦੱਸਿਆ ਜਾ ਰਿਹਾ ਕਿ ਤਿੰਨ ਵਿਅਕਤੀ ਜੋ ਹੈਗਾ, ਇਕਬਾਲ ਸਿੰਘ ਨਗਾਵਾ ਔਰ ਇੱਕ ਜਸਵਿੰਦਰ ਸਿੰਘ ਜੱਸੀ ਜੋ ਹੈ ਉਹਨਾਂ ਦੇ ਬੇਟੇ ਸੀਗੇ, ਉਹਨਾਂ ਦੀ ਮੌਕੇ ਤੇ ਮੌਤ ਹੋ ਗਈ ਤੇ ਇੱਕ ਚਤਰਨਗਰ ਦੇ ਵਿਅਕਤੀ ਸੀਗੇ, ਉਹਨਾਂ ਦੀ ਵੀ ਮੌਕੇ ਦੇ ਉੱਪਰ ਮੌਤ ਹੋ ਗਈ ਹੈ ਤੇ ਦੋ ਵਿਅਕਤੀ ਜਿਹੜੇ ਕਿ ਸਰਕਾਰੀ ਹਸਪਤਾਲ ਦੇ ਵਿੱਚ ਜਿਨ੍ਹਾਂ ਨੂੰ ਦਾਖਲ ਕੀਤਾ ਗਿਆ। ਤੇ ਇਨਵੈਸਟੀਗੇਸ਼ਨ ਦੌਰਾਨ ਦੱਸ ਦਈਏ ਕਿ ਤਿੰਨਾਂ ਦੀ ਜੋ ਡੈੱਡ ਬੋਡੀ ਹੈ ਸਰਕਾਰੀ ਹਸਪਤਾਲ ਦੇ ਵਿੱਚ ਜੋ ਪੋਸਟਮਾਰਟਮ ਦੇ ਲਈ ਸਰਕਾਰ ਵੱਲੋਂ ਜੋ ਹੈ ਅ, ਮੁਲਾਜ਼ਮਾਂ ਵੱਲੋਂ ਜੋ ਕਿ ਭੇਜ ਦਿੱਤੀ ਗਈ ਹੈ। ਇਸ ਦੌਰਾਨ ਸਵੇਰੇ ਤੋਂ ਹੀ ਅ, ਪੰਜਾਬ ਪੁਲਿਸ ਦੀਆਂ ਟੀਮਾਂ ਤੇ ਹੋਰ ਕਾਫੀ ਇਨਵੈਸਟੀਗੇਸ਼ਨ ਟੀਮਾਂ ਜਿਹੜੀ ਕਿ ਉੱਥੇ ਮੌਕੇ ਤੇ ਮੌਜੂਦ ਸਨ। ਤੇ ਹੁਣ ਗੱਲ ਕਰਕੇ ਦੇਖਦੇ ਆ ਕਿ ਮੈਂ ਪਿੰਡ ਦੇ ਸਰਪੰਚ ਤੇ ਹੋਰ ਮੋਤਬਰ ਬੰਦੇ ਜਿਹੜੇ ਹੈਗੇ ਇਸ ਬਾਰੇ ਕੀ ਕਹਿਣਾ ਚਾਹੁੰਦੇ ਆ ਔਰ ਅ, ਪੰਜਾਬ ਪੁਲਿਸ ਜੋ ਇਨਵੈਸਟੀਗੇਸ਼ਨ ਕਰ ਰਹੀ ਆ ਉਹ ਇਸ ਦੌਰਾਨ ਕੀ ਕਹਿਣਾ ਚਾਹੁੰਦੇ ਆ, ਆਓ ਸੁਣਦੇ ਉਹਨਾਂ ਦੀ ਜ਼ੁਬਾਨੀ।
ਜੀ ਤੇ ਕਿੰਨੇ ਬੰਦਿਆਂ ਦੀ ਮੌਤ ਹੋਈ ਹੈ, ਬਰੀਫ ਕਰੋ।
ਤੇ ਸਾਨੂੰ ਸੂਚਨਾ ਮਿਲੀ ਸੀ ਕਿ ਪਿੰਡ ਖੇਤਾਂ ਖੇਤਾਂ ਦੇ ਵਿੱਚ, ਚਤਰਨਗਰ ਪਿੰਡ, ਥਾਣਾ ਸ਼ੰਭੂ ਦੇ ਏਰੀਏ 'ਚ ਖੇਤਾਂ 'ਚ ਜ਼ਮੀਨ ਦੇ ਮਾਮਲੇ ਨੂੰ ਲੈ ਕੇ ਪੁਰਾਣਾ ਝਗੜਾ ਚੱਲ ਰਿਹਾ ਸੀਗਾ। ਉਹਦੇ ਮੱਦੇਨਜ਼ਰ ਜਿਹੜੀ ਹੈਗੀ ਹੈ ਚਗਾਵਾਂ, ਸੌਰੀ, ਨਗਾਵਾਂ ਤੇ ਜਿਹੜੀ ਹੈ ਆਪਸੀ ਲੜਾਈ ਹੋਈ, ਜਿਹਦੇ ਵਿੱਚ ਇੱਕ ਪਾਸੇ ਨਗਾਵਾਂ ਦੇ ਪਿਓ ਪੁੱਤ ਜਸਵਿੰਦਰ ਸਿੰਘ ਤੇ ਉਹਦਾ ਬਾਪ ਦਿਲਬਾਗ ਸਿੰਘ, ਉਹਨਾਂ ਦੀ ਮੌਤ ਹੋਈ ਹੈ। ਦੂਜੇ ਪਾਸੇ ਜਿਹੜਾ ਹੈ ਸਤਵਿੰਦਰ ਸਿੰਘ ਜਿਹੜੀ ਆ ਉਹ ਮੌਕੇ ਤੇ ਮੌਤ ਹੋ ਗਈ। ਮੌਕੇ ਤੇ ਖੜੇ ਅਸੀਂ, ਮੌਕਾ ਮਿਲਿਆ ਕਰ ਲਿਆ, ਸਾਰੇ ਹਾਲਾਤ ਪੜਤਾਲ ਕਰਕੇ ਜਿਹੜੀ ਬਣਦੀ ਕਾਰਵਾਈ ਜੋ ਵਾਰਸ ਬਿਆਨ ਦੇਣਗੇ ਉਹਨਾਂ ਮੁਤਾਬਕ ਕਾਨੂੰਨ ਅਨੁਸਾਰ ਕੀਤੀ ਜਾਏਗੀ।
ਸਰ, ਗੋਲੀਆਂ ਕਿੰਨੀਆਂ ਚੱਲੀਆਂ ਨੇ ਜੀ?
ਇਸ ਤਰੀਕੇ ਨਹੀਂ ਦੱਸਿਆ ਜਾ ਸਕਦਾ ਜੀ, ਇਹਦਾ ਇਨਵੈਸਟੀਗੇਸ਼ਨ ਕਰ ਰਹੇ ਆ, ਪੋਸਟਮਾਰਟਮ ਤੋਂ ਬਾਅਦ ਹੀ ਜਿਹੜੀ ਹੈ ਉਹ ਸਾਰੀ ਗੱਲ ਸਾਹਮਣੇ ਆਊਗੀ।
ਸਰ, ਉਮਰ ਕਿੰਨੀ ਹੈ ਜੀ ਅਹ ਸਾਰਿਆਂ
ਸਰ ਜੀ ਸਰ ਜੀ
ਕਿੰਨੇ ਕੁ ਜ਼ਖਮੀ ਨੇ?
ਦੀ?
ਮੌਕੇ ਦੇ ਉੱਪਰ ਕੀ ਕੁਝ ਮਿਲਿਆ ਹੈਗਾ?
ਹਾਂ, ਇਹ ਸਾਰਾ ਜੀ ਅਜੇ ਪੜਤਾਲ ਕਰ ਰਹੇ ਆ। ਇਹ ਕਿਹੜਾ ਬੰਦਾ ਹੈਗਾ ਸਤਵਿੰਦਰ ਸਿੰਘ, ਉਹ ਕਰੀਬ ਪੈਂਤੀ ਚਾਲੀ ਸਾਲ ਦਾ ਹੈ। ਦੂਸਰੇ ਜਿਹੜੇ ਇੱਕ ਚਾਲੀ ਬਿਆਲੀ ਸਾਲ ਦਾ, ਇੱਕ ਜਿਹੜਾ ਹੈਗਾ ਪਚਵੰਜਾ ਪਚਵੰਜਾ ਸਾਲ ਦਾ।
ਸਰ, ਕੋਈ ਫੱਟੜ ਵੀ ਹੈ ਜੀ?
ਇਹ ਦੋ ਤਿੰਨ ਬੰਦੇ ਫੱਟੜ ਵੀ ਦੱਸੇ ਜਾਂਦੇ, ਜਿਨ੍ਹਾਂ ਨੂੰ ਬਾਰੇ ਹਜੇ ਕਿਹਾ ਨਹੀਂ ਸਕਦਾ ਕੌਣ ਨੇ।
ਸਰ, ਹਸਪੀਟਲ 'ਚ ਪਤਾ ਹੈ ਕਿ?
ਹਾਂ, ਇੱਥੋਂ ਰਾਜਪੁਰਾ ਏਪੀਜਨ ਹਸਪਤਾਲ ਦਾਖਲ ਹੋਏ ਨੇ।
ਤੇ ਸਰ, ਇਹਨਾਂ ਦਾ ਪੋਸਟਮਾਰਟਮ ਕਿੱਥੇ ਕਰਵਾਇਆ ਜਾ ਰਿਹਾ
ਇਹ ਸਰਕਾਰੀ ਹਸਪਤਾਲ 'ਚ ਹੀ ਕਰਾਇਆ ਜਾ ਰਿਹਾ।
ਹੈ? ਰਾਜਪੁਰ?
ਹਾਂ, ਰਾਜਪੁਰੇ ਕਰਾਓ।
ਅ, ਸਰ ਜੀ, ਜਿਹੜੇ ਇਹਨਾਂ ਦੇ ਕੋਈ ਵਾਰਸ ਹੈਗੇ ਆ, ਉਹਨਾਂ ਦੀ ਸ਼ਿਕਾਇਤ ਦੇ ਉੱਪਰ, ਕਿਹਦੀ ਸ਼ਿਕਾਇਤ ਦੇ ਉੱਪਰ ਪਰਚਾ ਦਰਜ ਹੋਊਗਾ?
ਅ, ਅਜੇ ਵਾਰਸ ਬਿਆਨ ਲਿਖਾ ਰਹੇ ਨੇ, ਜੋ ਵੀ ਬਿਆਨ ਲਿਖਾਉਣਗੇ, ਜਿਹਦੇ ਖਿਲਾਫ ਜੋ ਹੱਕੀ ਦੋਸ਼ੀ ਹੋਊਗਾ ਇਹਦੇ ਵਿੱਚ ਉਹਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ ਤੇ ਸਖਤੀ ਨਾਲ ਜਿਹੜਾ ਜਿਨ੍ਹਾਂ ਨੇ ਇਹ ਗਲਤੀ ਕੀਤੀ ਹੈ, ਉਹਨਾਂ ਤੇ ਐਕਸ਼ਨ ਲਿਆ ਜਾਏਗਾ।
ਸਰ, ਇਹ ਜ਼ਮੀਨ ਦਾ ਕੀ ਮਸਲਾ ਸੀ ਜੀ? ਕੋਈ ਠੇਕੇ ਵਗੈਰਾ ਨੂੰ ਲੈ ਕੇ ਸੀ? ਕੀ ਮਸਲਾ ਕੀ ਸੀ?
ਇਹ ਪੜਤਾਲ ਕਰ ਰਹੇ ਆ ਕੀ ਮਸਲਾ ਜੀ।
ਸਰ, ਕੋਈ ਇਵੇਂ ਪਤਾ ਵੀ ਲੱਗ ਰਿਹਾ ਕਿ ਕਾਫੀ ਟਾਈਮ ਪਹਿਲਾਂ ਜਿਹੜਾ ਥਾਣੇ ਦੇ ਵਿੱਚ ਵੀ ਇਹ ਮਾਮਲਾ ਪਹੁੰਚਿਆ ਸੀਗਾ ਉਦੋਂ।
ਇਹ ਪੜਤਾਲ ਕਰਦੇ ਆ ਕਿ ਇਹਨਾਂ ਦਾ ਅਹ, ਫੈਸਲਾ ਜੋ ਪ- ਅਹ, ਪਤਾ ਲੱਗਿਆ ਪੰਚਾਇਤੀ ਤੌਰ ਤੇ ਹੋਇਆ ਪਿੰਡਾਂ ਦੇ ਵਿੱਚ, ਬਹੁਤੇ ਬੰਦੇ ਨੇ ਫੈਸਲਾ ਕਰਵਾਇਆ। ਬਾਕੀ ਹਜੇ ਹਾਲਾਤ ਪਤਾ ਕਰਦੇ ਆ, ਉਹਦੇ ਮੁਤਾਬਕ ਜਿਹੜਾ ਕੁਛ ਕਿਹਾ ਜਾ ਸਕਦਾ।
ਸਿੰਘ ਹੈਪੀ, ਪਿੰਡ ਹਸਨਪੁਰ, ਜ਼ਿਲ੍ਹਾ ਪਟਿਆਲਾ, ਪ੍ਰਧਾਨ ਕਿਸਾਨ ਯੂਨੀਅਨ ਚੜੂਨੀ।
ਹਾਂ, ਸਰ ਜੀ, ਜਿਹੜੀ ਇਹ ਕਤਲ ਹੋਇਆ ਇਹਦੇ ਬਾਰੇ ਜਾਣਕਾਰੀ ਦਿਓ।
ਇਹ ਪਿੰਡ ਚਤਰ ਨਗਰ ਦੀ ਜ਼ਮੀਨ ਹੈ ਜੀ, ਇੱਥੇ ਕੰਪਨੀ ਨੇ ਖਰੀਦੀ ਹੋਈ ਹੈ। ਇੱਥੇ ਨਗਾਮੇ ਦੇ ਬੰਦੇ ਦਿਲਬਾਗ ਸਿੰਘ ਤੇ ਜੱਸੀ, ਇਹਨਾਂ ਨੇ ਵੀ ਕੰਪਨੀ ਦੀ ਜ਼ਮੀਨ ਲਈ ਹੋਈ ਹੈ, ਚਤਰ ਨਗਰ ਵਾਲਿਆਂ ਨੇ ਵੀ ਲਈ ਹੋਈ ਹੈ। ਇਹਨਾਂ ਦਾ ਆਪਸ ਦੇ ਵਿੱਚ ਕੰਪਨੀ ਦੇ ਜ਼ਮੀਨ ਲੈਣ ਕਰਕੇ ਟਕਰਾਅ ਹੋ ਗਿਆ। ਇਹਦੇ ਵਿੱਚ ਤਿੰਨ ਬੰਦੇ ਦੀ ਡੈਥ ਹੋ ਗਈ, ਬਾਕੀ ਦੋ ਬੰਦੇ ਜ਼ਖਮੀ ਹੈ। ਬਾਕੀ ਪੁਲਿਸ ਉਹ ਤਫਤੀਸ਼ ਤੇ ਲੱਗੀ ਹੋਈ ਹੈ, ਉਹਦਾ ਕਾਰਨ ਪ੍ਰੋਪਰ ਲੱਭ ਕੇ ਆਪਾਂ ਨੂੰ ਪਤਾ ਲੱਗ ਜਾਊ ਵੀ ਕਿਆ ਕਰਨਾ। ਵੈਸੇ ਤਾਂ ਜਿੱਥੇ ਤੱਕ ਹੈ ਵੀ ਕੰਪਨੀ ਦੀ ਜ਼ਮੀਨ ਪਿੱਛੇ ਹੀ ਕਾਰਨ ਹੋਇਆ ਜਿਹੜੀ ਗੱਲ ਹੋਈ ਹੈ। ਬਾਕੀ ਸਰਕਾਰਾਂ ਨੂੰ ਸਭ ਪਤਾ ਹੁੰਦਾ ਵੀ ਕਿਆ ਕੰਪਨੀ ਦਾ ਕਿੱਥੇ ਬੈਠ ਕੇ ਸਮਝੌਤੇ ਕਰਾਏ, ਕਿੱਥੇ ਨਹੀਂ। ਇਹ ਆਉਣ ਵਾਲਾ ਸਮਾਂ ਤੇ ਸਰਕਾਰਾਂ ਸਾਡੇ ਵਾਸਤੇ ਚੰਗੀ ਨਹੀਂ ਹੈਗੀਆਂ। ਪਹਿਲਾਂ ਵੀ ਸਰਕਾਰਾਂ ਰਹੀਆਂ, ਕਦੀ ਕੰਪਨੀ ਦੇ ਵਿੱਚ ਇੰਟਰਫੇਅਰ ਨਹੀਂ ਹੋਇਆ। ਹੁਣ ਕੰਪਨੀ ਦੇ ਵਿੱਚ ਇੰਟਰਫੇਅਰ ਕਰਕੇ ਬੰਦੇ ਨੂੰ ਕਹਿੰਦੇ ਬਾਹਰ ਲਓ, ਫਿਰ ਕਤਲ ਹੋ ਗਿਆ ਇੱਥੇ ਸਾਡੇ ਇਲਾਕੇ ਦੇ ਵਿੱਚ। ਇਹ ਆਉਣ ਵਾਲਾ ਸਾਡੇ ਇਲਾਕੇ ਨੂੰ ਤੇ ਸਾਨੂੰ ਆਪ ਆਪ ਦੇਖਣਾ ਪੈਣਾ। ਅਸੀਂ ਕੰਪਨੀ ਵਾਲਿਆਂ ਨੂੰ ਚੇਤਾਵਨੀ ਦਿੰਦੇ ਹਾਂ, ਅਸੀਂ ਆਪ ਆਪਣੀ ਜ਼ਮੀਨ ਵਾਹਾਂਗੇ ਜਿੱਥੇ ਜਿੱਥੇ ਸਾਡੀ ਜ਼ਮੀਨ ਹੈ, ਅਸੀਂ ਨਹੀਂ ਵੜਨ ਦੇਣਾ। ਜਿਹੜੇ ਉਹਨਾਂ ਦੇ ਪੋਗੇ ਰੱਖੇ ਹੋਏ ਅੱਗੇ, ਭਾਵੇਂ ਐਮ ਐਲ ਏ ਹੈ, ਕੋਈ ਹੋਰ ਵੀ ਹੈ, ਅਸੀਂ ਵਿਰੋਧ ਕਰਾਂਗੇ। ਜੇ ਕੱਲ੍ਹ ਨੂੰ ਇਹ ਜੀ ਘਟਨਾ ਵਾਪਰੀ ਇੱਥੇ ਸਾਡੇ ਇਲਾਕੇ 'ਚ, ਸਾਡਾ ਸਰਕਾਰ ਦੇ ਬਰਖਲਾਫ ਅਸੀਂ ਧਰਨਾ ਦੇਵਾਂਗੇ। ਜੇ ਇਹੋ ਜਿਹੀ ਗੱਲਬਾਤ ਹੋਈ, ਅਸੀਂ ਧਰਨਾ ਦੇਵਾਂਗੇ।
ਇਹ ਕਿਹੜੀ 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 ਕੰਪਨੀ ਦੀ ਜ਼ਮੀਨ ਆ ਸਰ?
ਸਾਡੇ ਨਾਲ ਨਗਾਮੇ ਦੇ ਸਰਪੰਚ ਵੀ ਹੈ, ਇਹ ਵੀ ਬੋਲਣਗੇ। ਇਹ ਇੰਡੋਨੇਸ਼ੀਆ ਕੰਪਨੀ ਦੀ ਜ਼ਮੀਨ ਹੈ।
ਕਿਹੜੇ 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 ਬੰਦੇ ਦੀ ਡੈਥ ਹੋਈ ਆ ਸਰ?
ਇਹ ਦਿਲਬਾਗ ਸਿੰਘ ਹੈ, ਉਹਦਾ ਬੇਟਾ ਹੈਗਾ ਜ- ਜਸਵੀਰ ਸਿੰਘ ਜੱਸੀ, ਇੱਕ ਚਤਰ ਨਗਰ ਦਾ ਸੱਤਾ ਜੀ ਮੁੰਡਾ
ਜਸਵਿੰਦਰ ਸਿੰਘ ਜੱਸੀ,
ਜ਼ਖਮੀ ਕਿੰਨੇ ਆ ਸਰ?
ਇੱਥੇ ਇਹਨਾਂ।
ਜੀ ਸਰ, ਕੀ ਨਾਮ ਹੈ ਜੀ?
ਸਰ, ਕੀ ਨਾਂ ਤੁਹਾਡਾ?
ਬਲਦੇਵ ਸਿੰਘ ਨਗਾਵਾਂ ਜੀ।
ਸਰ ਜੀ, ਇਹ ਜਿਹੜੇ ਪ- ਪਿੱਤਲ ਲੜਾਈ ਹੋਈ ਹੈ, ਤਿੰਨ ਬੰਦੇ ਡੈਥ ਹੋਈ, ਇਹਦੇ ਬਾਰੇ ਜਾਣਕਾਰੀ ਦਿਓ ਸਰ।
ਇਹਦੇ ਇਸ ਤਰ੍ਹਾਂ ਜੀ, ਇਹ ਪਿੰਡ ਨਗਾਂ ਚਤਰਨਗਰ ਦੀ ਜ਼ਮੀਨ ਹੈ ਜੀ, ਇਹ ਕੰਪਨੀ ਨੇ ਖਰੀਦੀ ਹੋਈ ਹੈ।